ਹਾਂਜੀ ਦੋਸਤੋ, ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਨਾ ਆਪਾਂ ਇੱਥੇ ਪਹੁੰਚੇ ਸੀ ਪਾਤੜਾਂ ਮੰਡੀ ਦੇ ਵਿੱਚ, ਪੰਜ ਕਿੱਲਿਆਂ ਵਾਲੀ ਜਿਹੜੀ ਮੰਡੀ ਵੱਜਦੀ ਨਾ, ਉੱਥੇ ਇੱਕ ਸੈਟਅਪ ਲੱਗਾ ਹੋਇਆ ਫਿਸ਼ ਟਨਲ ਦੇ ਨਾਮ ਤੇ। ਫਿਸ਼ ਟਨਲ, ਉਹ ਦੇਖੋ ਲਿਖਿਆ ਹੋਇਆ ਫਿਸ਼ ਟਨਲ। ਇਹਦੇ 'ਚ ਐਂਟਰੈਂਸ ਦੀ ਫੀਸ ਹੈ ਵੀਹ ਰੁਪਏ। ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਵੀ ਝੂਲੇ ਨੇ ਜਾਂ ਬੋਟਿੰਗ ਹੈ ਜਾਂ ਕੁਝ ਤੁਸੀਂ ਦੇਖਣਾ ਹੈ, ਪੰਜਾਹ ਰੁਪਏ ਤੋਂ ਥੱਲੇ ਥੱਲੇ ਵੀ ਤੀਹ, ਚਾਲੀ, ਪੰਜਾਹ ਰੁਪਏ ਰੇਟ ਹੈ। ਜਾ ਕੇ ਤੁਸੀਂ ਇਹ ਕਹਿ ਦਿਓ ਵੀ ਯੂਟਿਊਬਰ ਪ੍ਰਦੀਪ Pakke Punjab ਵਾਲਿਆਂ ਭੇਜਿਆ ਤੇ ਤੁਹਾਨੂੰ ਡਿਸਕਾਊਂਟ ਮਿਲ ਜੂਗਾ ਜੋ ਵੀ ਚੀਜ਼ ਲਓਗੇ। ਆਹ ਦੇਖੋ ਖਰਗੋਸ਼, ਚਿੱਟੇ ਚੂਹੇ, ਕਈ ਵੈਰਾਈਟੀਆਂ ਦੇ ਕਬੂਤਰ, ਉਸ ਤੋਂ ਬਾਅਦ ਤੋਤੇ ਨੇ ਕਈ ਤਰ੍ਹਾਂ ਦੇ, ਛੋਟੇ ਤੋਂ ਛੋਟਾ ਤੋਤਾ, ਵੱਡਾ ਤੋਤਾ। ਇੱਕ ਆ ਬੋਟਿੰਗ ਵਾਲਾ ਸਿਸਟਮ ਹੈ ਬੱਚਿਆਂ ਵਾਸਤੇ। ਬੱਚਿਆਂ ਨੂੰ ਤੁਸੀਂ ਇਹਦੇ ਵਿੱਚ ਬਿਠਾ ਦਿਓ, ਚਾਹੇ ਜਿੰਨਾ ਟਾਈਮ ਮਰਜ਼ੀ ਖੇਡੀ ਜਾਣ ਇਹਦੇ ਵਿੱਚ, ਪਾਣੀ ਦੇ ਵਿੱਚ। ਕੋਈ ਐਕਸਟਰਾ ਖਰਚਾ ਨਹੀਂ। ਦੋ ਬੱਚੇ ਬੈਠ ਜਾਣ, ਤਿੰਨ ਬੈਠ ਜਾਣ, ਚਾਰ ਬੈਠ ਜਾਣ। ਇੱਕ ਬੱਚੇ ਦੀ ਫੀਸ ਤੀਹ ਰੁਪਏ, ਤਿੰਨ ਚਾਰ ਦੀ ਹੈ, ਤਿੰਨ ਨੇ ਤਾਂ ਪੰਜਾਹ ਰੁਪਏ ਵੀ ਲੈ ਲੈਣਗੇ। ਤੁਸੀਂ ਜਾ ਕੇ ਬਸ ਇੰਨਾ ਕਹਿਣਾ ਵੀ ਹਾਂ, Pakke Punjab wale Pradeep ਬਾਈ ਨੇ ਭੇਜਿਆ। ਆਹ ਦੇਖੋ ਇਹਦੇ ਵਿੱਚ ਆ ਕਿਸ਼ਤੀ, ਆ ਦੇਖੋ ਜਿੱਧਰ ਨੂੰ ਵੀ ਹੱਥ ਜੇ ਲਾਈਦਾ ਉੱਧਰ ਨੂੰ ਭੱਜ ਜਾਂਦੀਆਂ ਨੇ। ਆਹ ਦੇਖੋ, ਆਹ ਰਾਤ ਦੀ ਥੱਕੀ ਹੁੰਦੀ, ਪਾਣੀ ਦੀ ਵਾਰੀ ਹੁੰਦੀ ਆ, ਥੱਕੀ ਪਈ ਵਿਚਾਰੀ ਭਾਈ। ਉਸ ਤੋਂ ਬਾਅਦ ਆਹ ਹੋਰ ਕੈਟਾਗਰੀ ਆ ਗਈ ਅੱਗੇ। ਆਹ ਦੇਖੋ ਇਹ ਵੱਡੀਆਂ ਆ ਗਈਆਂ ਥੋੜ੍ਹੀਆਂ ਜਿਹੀਆਂ, ਵਿੱਚ ਬੱਚੇ ਵੀ ਨੇ ਇਹਨਾਂ ਦੇ। ਆ ਦੇਖੋ ਪੂੰਗ ਨੇ। ਇਹ ਗ੍ਰੇਟੀ ਗ੍ਰੇਟੀ ਫਿਸ਼ ਹੈ, ਗ੍ਰੇਟੀ ਫਿਸ਼ ਯਾਨੀ ਕਿ ਗ੍ਰੇ ਗ੍ਰੇ ਜਿਹੀ ਹੁੰਦੀ ਹੈ। ਇਹ ਮੱਛੀ ਦੇਖਣ ਚ ਐਂ ਲੱਗਦੀ ਜਿਵੇਂ ਇਹਦੇ ਆਰ ਪਾਰ ਦੇਖ ਰੱਖਿਆ। ਆਹ ਦੇਖੋ ਇਹ ਓਮਕਰ ਫਿਸ਼ ਹੈ, ਇਹ ਸਿਲਕੀ ਮਿਲਕੀ ਓਮਕਰ ਫਿਸ਼ ਹੈ। ਐਂ ਲੱਗਦੀ ਜਿਵੇਂ ਦੁੱਧ ਚ ਡੁਬੋ ਕੇ ਕੱਢੀਆਂ ਹੋਈਆਂ ਨੇ। ਆਹ ਦੇਖੋ ਕੱਲੀ ਕੱਲੀ ਮੱਛੀ ਐ ਚਿੱਟੀ ਹੈ। ਜੋ ਆਪਾਂ ਅੱਖ ਦੇ ਨਾਲ ਦੇਖ ਸਕਦੇ ਹਾਂ, ਕੈਮਰੇ ਨਾਲ ਨਹੀਂ ਦੇਖ ਸਕਦੇ। ਆਹ ਦੇਖੋ ਇਹੋ ਜਿਹੀ ਫਿਸ਼ਾਂ ਨੇ ਜਿਵੇਂ ਦੁੱਧ ਚ ਡੁਬੋ ਕੇ ਬਸ ਛੱਡਤੀਆਂ, ਐਂ ਲੱਗਦਾ, ਔਰ ਇਹਨਾਂ ਦੇ ਆਰ ਪਾਰ ਦਿਖਦਾ। ਉਸ ਤੋਂ ਬਾਅਦ ਆਹ ਸਭ ਤੋਂ ਅਲੱਗ ਚੀਜ਼ ਲੱਗੀ, ਛੋਟੀ ਤੋਂ ਛੋਟੀ ਮੱਛੀ ਦੇ ਵਿੱਚ ਹੈਗੀ ਹੈ ਇੱਕ ਆਪਣੇ ਉਂਗਲ ਜਿੱਡੀ, ਨਹੁੰ ਜਿੱਡੀਆਂ ਵੀ ਮੱਛੀਆਂ ਹੈਗੀਆਂ ਨੇ ਵਿੱਚ। ਇੱਕ ਨੇਲ ਜਿੱਡਾ ਹੁੰਦਾ ਨਾ, ਆਹ ਦੇਖੋ ਮੌਲੀ ਫਿਸ਼ ਕਹਿੰਦੇ ਨੇ ਇਹਨਾਂ ਨੂੰ, ਇਹਦਾ ਐਵੇਂ ਨਹੁੰ ਜਿੱਡੀ। ਔਰ ਕੋਈ ਐਸਾ ਰੰਗ ਨਹੀਂ ਹੈਗਾ ਕੁਦਰਤ ਦੇ ਹੋਣ ਦੇ ਵਿੱਚ ਜਿਹੜਾ ਇਹਦੇ ਵਿੱਚ ਨਹੀਂ ਹੈਗਾ। ਕੋਈ ਤੋਤੀਆ ਰੰਗ ਦੀ ਹੈ, ਕੋਈ ਸੰਤਰੀ ਹੈ, ਕਾਲੀ ਹੈ, ਪਰ ਪ੍ਰਮਾਤਮਾ ਨੇ ਐ ਡਿਜ਼ਾਈਨ ਕਰਕੇ, ਜੇ ਆਪਾਂ ਇੱਕ ਟੈਟੂ ਬਣਵਾਉਂਦੇ ਆ ਨਾ, ਡਿਜ਼ਾਈਨ ਕਰ ਕਰਕੇ ਉਹਦੇ ਵਿੱਚ ਰੰਗ ਪਾਉਂਦੇ ਆ। ਦੇਖੋ ਕਿਸਿੰਗ ਫਿਸ਼ ਇੱਕ ਛੱਡੀ ਹੋਈ ਹੈ, ਇੱਕ ਐ ਮੂੰਹ ਜਿਹਾ ਮਾਰ ਰਹੀ ਆ। ਦੇਖੋ ਐ ਮੂੰਹ ਜਿਹਾ ਮਾਰਦੀ ਕਿਸਿੰਗ ਫਿਸ਼ਾਂ। ਬਾਕੀ ਆ ਦੇਖੋ ਇਹਦੇ ਵਿੱਚ ਕੋਈ ਐਸਾ ਰੰਗ ਨਹੀਂ ਜਿਹੜਾ ਤੁਸੀਂ ਕਹੋ ਨਾ ਮਾਈਂਡ 'ਚ ਵੀ ਉਹ ਰੰਗ ਨਹੀਂ ਦੇਖਿਆ, ਹਰੇਕ ਰੰਗ ਹੈ ਇਹਦੇ 'ਚ। ਪਰਮਾਤਮਾ ਦੀ ਹੋਂਦ ਬਹੁਤ ਵਿਲੱਖਣ ਹੈ। ਆਹ ਦੇਖੋ ਆਹ ਕਿਸਿੰਗ ਫਿਸ਼ ਹੈ, ਆਹ ਦੇਖੋ ਕਿਸਿੰਗ ਕਰ ਰਹੀ ਉਹ ਉਹਨੂੰ ਕਰ ਰਹੀ ਉਹ ਉਹਨੂੰ। ਪਿਆਰ ਜਾਨਵਰਾਂ 'ਚ ਵੀ ਹੁੰਦਾ ਹਨਾ, ਇਹ ਇਕੱਠੀਆਂ ਇੱਕ ਉਹਦੇ 'ਚ ਰਹਿੰਦੀਆਂ ਨੇ, ਇਹਨਾਂ 'ਚ ਮੋਹ ਪਿਆਰ ਆ। ਦੇਖੋ ਸੰਤਰੀ ਰੰਗ, ਕਾਲਾ ਰੰਗ, ਪਰ ਇੱਕ ਆਹ ਦੇਖੋ ਵੀ ਇਹਨਾਂ ਦੇ ਪ੍ਰਮਾਤਮਾ ਨੇ ਐਂ ਲੱਗਦਾ ਜਿਵੇਂ ਬੈਠ ਕੇ ਇਹ ਟੈਟੂ ਬਣਵਾਉਂਦੇ ਆ, ਉੱਦਾਂ ਕਲਰ ਵਿੱਚ ਮਿਕਸ ਕੀਤਾ ਨਾ, ਐਦਾਂ ਕਰਤਾ, ਵਿੱਚ ਬਲੈਕ ਪਾਤਾ, ਥੋੜ੍ਹਾ ਜਿਹਾ ਵਾਈਟ ਪਾਤਾ, ਥੋੜ੍ਹਾ ਜਿਹਾ ਉਹ ਪਾਤਾ, ਔਰ ਸ਼ੇਡ ਵੀ ਬਣਾਏ ਹੋਏ ਨੇ। ਦੇਖੋ ਜਿਹੜੀਆਂ ਬਿਲਕੁਲ ਚਿੱਟੀਆਂ ਨੇ ਅੰਗਰੇਜ਼ਨਾਂ ਵਰਗੀਆਂ, ਆਹ ਕੁਛ ਗ੍ਰੇ ਜਿਹੀਆਂ ਆ ਗਈਆਂ, ਪੱਥਰਾਂ ਦੇ ਨਾਲ ਐਂ ਲੱਗਦਾ ਪੱਥਰ ਨੇ, ਪਰ ਪੱਥਰ ਨਹੀਂ, ਮੱਛੀਆਂ ਨੇ। ਇਹ 'ਚ ਇੱਕ ਹੋਰ ਫਿਸ਼ ਦਿਖਾਉਣਾ ਤੁਹਾਨੂੰ ਮੈਂ, ਬਿਲਕੁਲ ਛੋਟੀ ਜਿਹੀ ਹੈ। ਆਉਂਦੇ ਉਹ ਦੇਖੋ ਬਸ ਧੁੰਦਲਾ ਜਿਹਾ ਹੋ ਗਿਆ, ਉਹ ਰਹੀ ਪਿੱਛੇ ਗੋਲਡਨ ਫਿਸ਼ ਦੇ ਪਿੱਛੇ, ਉਹ ਭੱਜ ਗਈ, ਤੇਜ਼ ਬਹੁਤ ਸੀ। ਆ ਗੁਲਾਬੀ ਕਲਰ ਦੀਆਂ ਹੋ ਗਈਆਂ, ਠੀਕ ਹੈ, ਤੇ ਉਹ ਤੋਤੀਆ ਕਲਰ ਦੀ ਹੋ ਗਈ, ਸੰਤਰੀ ਹੋ ਗਈ, ਗੋਲਡਨ ਹੋ ਗਈ, ਸਾਰੇ ਮੰਨ ਲਓ ਇਹ 'ਚ ਕਲਰ ਹੈਗੇ ਨੇ। ਇੱਧਰ ਦੇਖੋ, ਬਹੁਤ ਨਜ਼ਾਰਾ ਆਉਂਦਾ। ਇੱਕ ਵਾਰੀ ਪਰਿਵਾਰ ਦੇ ਨਾਲ ਜ਼ਰੂਰ ਵਿਜ਼ਿਟ ਕਰੋ। ਆਪਾਂ ਤਾਂ ਇਹੀ ਕਹਿੰਦੇ ਆ। ਦੇਖੋ, ਇਸ ਤੋਂ ਬਾਅਦ ਇਹਨਾਂ ਦਾ ਕੰਮ ਖਤਮ ਹੋ ਗਿਆ ਇੱਥੇ। ਇੰਨੇ ਦੇ ਵਿੱਚ ਕਈ ਤਰ੍ਹਾਂ ਦੀਆਂ ਮੱਛੀਆਂ ਦੇਖਣ ਨੂੰ ਮਿਲਦੀਆਂ ਨੇ। ਫਿਰ ਇੱਥੋਂ ਬਾਹਰ ਨਿਕਲੋ, ਬਾਹਰ ਨਿਕਲਦੇ ਵੀ ਇੱਧਰਲੀ ਸਾਈਡ ਵੀ ਆ ਕੂਲਰ ਲਾਇਆ ਹੋਇਆ ਇਹਨਾਂ ਨੇ ਗਰਮੀਆਂ ਲੱਗੇ। ਆ ਜਿਹੜਾ ਆਹ ਵਾਲਾ ਹੈ ਨਾ, ਦੇਖਣ 'ਚ ਸਟੇਜ ਜਿਹੀ ਲੱਗਦੀ ਹੈ, ਕੱਚ ਦਾ, ਡਰ ਲੱਗਦਾ ਥੱਲੇ ਇਹਦੇ ਨਾ। ਆ ਦੇਖੋ, ਪਾਣੀ ਜਿਹਾ ਛੱਡ ਕੇ ਤੇ ਵਿੱਚ ਮੱਛੀ, ਪਤਾ ਨਹੀਂ ਵੱਡਾ ਮਗਰਮੱਛ ਕੁਛ ਛੱਡਦੇ ਨੇ, ਜਿਹਦੇ ਨਾਲ ਐਂ ਲੱਗਦਾ ਵੀ ਆਪਾਂ ਨੂੰ ਖਾ ਜਾਏਗਾ, ਪਰ ਉਹ ਮਗਰਮੱਛ ਹੁਣ ਇਹਨਾਂ ਨੇ ਉਹ ਦੂਸਰੀ ਸਾਈਡ, ਕਹਿੰਦੇ ਵੱਡਾ ਪਾਣੀ ਹੈ, ਉਹਦੇ 'ਚ ਰੱਖਿਆ ਹੋਇਆ। ਵੇਖੋ, ਆ ਫਿਸ਼ ਟਨਲ ਹੈ, ਆ ਵੇਖੋ। ਬਾਕੀ ਇੱਥੇ ਦੁਕਾਨਾਂ ਬਹੁਤ ਤਰ੍ਹਾਂ ਦੀਆਂ ਲੱਗਦੀਆਂ ਨੇ, ਜੋ ਚੀਜ਼ ਤੁਹਾਨੂੰ ਚਾਹੀਦੀ ਹੈ। ਦੇਖੋ, ਬਸ ਉਹ ਕਿਸੇ ਨੇ ਊਠ ਦੀ ਸਵਾਰੀ ਕਰਨੀ ਹੈ, ਊਠ ਦੀ ਸਵਾਰੀ ਕਰਾਉਂਦੇ ਨੇ, ਉਹ ਵੀ ਇਹਨਾਂ ਕੋਲ ਸਿਸਟਮ ਹੈਗਾ ਊਠ ਦੀ ਸਵਾਰੀ ਵਗੈਰਾ ਦਾ। ਆ ਦੇਖੋ, ਇਹ ਸਾਰਾ ਭਰ ਜਾਂਦਾ ਹੈ, ਲਾਈਟਾਂ ਲੱਗੀਆਂ ਨੇ। ਆ ਜਾਨਵਰ ਪੰਛੀ ਆ ਗਏ ਇਹਨਾਂ ਕੋਲੇ, ਬੱਤਖਾਂ ਵਗੈਰਾ ਆ ਗਈਆਂ, ਚਿੱਟੇ ਚੂਹੇ ਵਗੈਰਾ ਆ ਗਏ। ਉਸ ਤੋਂ ਬਾਅਦ ਝੂਲੇ ਤੁਹਾਨੂੰ ਅੱਗੇ ਦਿਖਾਉਂਦੇ ਆ। ਝੂਲੇ ਬਹੁਤ ਤਰ੍ਹਾਂ ਦੇ ਨੇ ਬੱਚਿਆਂ ਵਾਸਤੇ। ਝੂਲੇ ਦੇਖੋ, ਆ ਦੇਖੋ, ਇੱਧਰ ਦੇਖੋ, ਇਹਨਾਂ ਨੂੰ ਮਨ ਖੁਸ਼ ਹੁੰਦਾ ਦੇਖ ਕੇ। ਪਰ ਇਹ ਇੰਨਾ ਕੁ ਗਲਤ ਹੈ ਵੀ ਹਨਾ ਕੈਦ ਕਰ ਰੱਖਿਆ, ਆਪਾਂ ਕਿਸੇ ਨੂੰ ਕੈਦ ਤਾਂ ਨਹੀਂ ਕਰ ਸਕਦੇ। ਪਰ ਆ ਦੇਖੋ, ਆ ਇੱਥੇ ਦੁਕਾਨਾਂ ਲੱਗਦੀਆਂ ਨੇ, ਪਾਨ ਵਾਲੀ ਦੁਕਾਨ ਹੋ ਗਈ, ਬਾਕੀ ਖਿਡੌਣਿਆਂ ਵਾਲੀਆਂ ਹੋ ਗਈਆਂ, ਬਹੁਤ ਵਧੀਆ। ਦੇਖੋ, ਬੱਚੇ ਘੋੜਿਆਂ ਵਾਲੇ ਝੂਟੇ, ਟ੍ਰੇਨ ਦੇ ਵਿੱਚ ਬੈਠ ਸਕਦੇ ਨੇ ਬੱਚੇ ਟ੍ਰੇਨ 'ਚ ਜਿਹੜੇ ਛੋਟੇ ਬੱਚੇ ਨੇ, ਨਹੀਂ ਤੇ ਬੱਤਖਾਂ ਵਾਲੇ ਬੱਚੇ ਝੂਟੇ ਲੈ ਸਕਦੇ ਨੇ, ਜੰਪਿੰਗ ਦਾ। ਆਹ ਵੱਡੇ ਝੂਲੇ ਵੱਡਿਆਂ ਵਾਸਤੇ ਨੇ। ਉਸ ਤੋਂ ਬਾਅਦ ਇੱਕ ਉਹ ਡਰੈਗਨ ਜਿਹੇ ਵਾਲਾ ਹੋ ਗਿਆ, ਇੱਕ ਲੰਬੀ ਜਿਹੀ ਟ੍ਰੇਨ ਜਿਹੀ ਹੈ। ਆ ਇੱਧਰ ਭੂਤ ਬੰਗਲਾ ਬਣਾਇਆ ਹੋਇਆ, ਭੂਤਾਂ ਵਾਲੇ ਆਵਾਜ਼ਾਂ ਜਿਹੀਆਂ ਆਉਂਦੀਆਂ ਨੇ, ਵਿੱਚ ਬੰਦਾ ਗਿਆ, ਕੋਈ ਕਹਿ ਹੀ ਨਹੀਂ ਸਕਦਾ ਵੀ ਹਾਂ ਅਸਲੀ ਭੂਤ ਜਿਹਨੇ ਦੇਖੇ ਨੇ ਨਾ, ਉਹ ਕਹਿ ਸਕਦਾ ਵੀ ਹਾਂ। ਆਹ ਵੇਖੋ, ਪਾਤੜਾਂ ਪੈਟ ਸ਼ੌਪ ਨੇ ਸਪਾਂਸਰ ਕੀਤਾ। ਇੱਥੇ ਰਾਤ ਨੂੰ ਕੁੱਤੇ ਲੈ ਕੇ ਆਏ ਸੀ ਛੋਟੇ ਜਿਹੇ ਕਤੂਰੇ, ਪੱਪੀ ਜਿਹਨਾਂ ਨੂੰ ਕਹਿੰਦੇ ਨੇ, ਉਹ ਇੱਥੇ ਇਹਨਾਂ ਨੇ ਸੇਲ ਵਾਸਤੇ ਲੈ ਕੇ ਆਏ ਸੀ, ਤੁਹਾਨੂੰ ਡਿਸਕਾਊਂਟ 'ਚ ਮਿਲ ਜਾਣਗੇ ਛੋਟੇ ਛੋਟੇ। ਆਹ ਸਮੋਕੀ ਜਿਹੜੇ ਫਲੇਵਰ ਵਾਲਾ ਹੁੱਕਾ ਪੀਣ ਦੇ ਸ਼ੌਕੀਨ ਨੇ। ਉਸ ਤੋਂ ਬਾਅਦ ਪਾਨ ਵਾਲੀ ਦੁਕਾਨ ਆ ਗਈ, ਉਰੇ ਇਹਨਾਂ ਦਾ ਕਰੋਕਰੀ ਦਾ ਸਮਾਨ ਹੈ। ਆ ਭੂਤ ਬੰਗਲਾ ਆ ਗਿਆ ਇੱਧਰ, ਆਹ ਦੇਖੋ, ਆ ਕੁੱਤੇ ਵਾਲੀ ਦੁਕਾਨ ਆ ਗਈ। ਇਸ ਤੋਂ ਬਾਅਦ ਉਹ ਫਿਸ਼ ਟਨਲ ਰਿਹਾ। ਇੱਧਰ ਦੇਖੋ, ਜਾਣੀ ਕਿ ਬਹੁਤ ਵਧੀਆ ਮਾਹੌਲ ਹੈ। ਆਪਾਂ ਇਹੀ ਕਹਿੰਦੇ ਹਾਂ ਪਰਿਵਾਰ ਨੂੰ ਇੱਕ ਵਾਰੀ ਜ਼ਰੂਰ ਲੈ ਕੇ, ਵੀਡੀਓ ਚੰਗੀ ਲੱਗੀ।